17 ਅਪ੍ਰੈਲ 2025 ਨੂੰ ਉਹਨਾਂ ਨੇ ਆਪਣੀ ਇੱਕ ਪਟੀਸ਼ਨ ਪਾਈ ਸੀ, ਜਿਹੜੀ ਦਸੰਬਰ ਦੇ ਵਿੱਚ ਜਾ ਕੇ ਫਾਈਲ ਹੋ ਚੁੱਕੀ ਸੀ। ਜਿਹੜੀ ਦੂਸਰੀ ਪਟੀਸ਼ਨ ਪਾਈ ਸੀ, ਉਸ ਪਟੀਸ਼ਨ ਤੇ ਸੁਣਵਾਈ ਹੋਈ ਸੀ ਤੇ ਜਿਹਦੇ ਵਿੱਚ ਸਰਕਾਰ ਨੇ ਜਿਹੜਾ ਸੀਗਾ ਆਪਣਾ ਪੱਖ ਪੇਸ਼ ਕੀਤਾ ਸੀ, ਤੇ ਲੇਕਿਨ ਹਾਈ ਕੋਰਟ ਨੇ ਉੱਤੇ ਰੋਕ ਲਗਾਈ ਹੈ ਵੀ ਸਾਨੂੰ ਇਸ ਤਰੀਕੇ ਨਾਲ ਨਹੀਂ, ਸਾਨੂੰ ਪੈਰਾ ਵਾਈਜ਼ ਦੱਸੋ ਵੀ 23 ਅਪ੍ਰੈਲ 2023 ਨੂੰ ਜਦੋਂ ਤੁਸੀਂ ਇੱਥੇ NSA ਲਾਈ, ਉਹਦੇ ਕਾਰਨ ਕੀ ਸੀਗੇ? ਕਿਉਂਕਿ ਅੰਮ੍ਰਿਤਪਾਲ ਦੇ ਤਿੰਨ ਵਕੀਲ ਨੇ, ਇੱਕ ਹਰਜੋਤ ਸਿੰਘ ਮਾਨ, ਇੱਕ ਇਮਾਨ ਸਿੰਘ ਖਾਰਾ ਵਾ ਤੇ ਇੱਕ ਅਰਸ਼ਦੀਪ ਸਿੰਘ ਚੀਮਾ ਨੇ। ਤਿੰਨਾਂ ਨੇ ਇੰਨੀ ਗੱਲ ਕਹੀ ਵੀ ਉਹ ਐਂਟੀ ਨੈਸ਼ਨਲ ਨਹੀਂ, ਉਹ 22 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਵਾ ਤੇ ਉਹ ਅੱਜ ਦੀ ਡੇਟ ਵਿੱਚ MP ਆ ਤਰਨਤਾਰਨ ਖਡੂਰ ਸਾਹਿਬ ਤੋਂ। ਉਹਨੇ ਸੰਵਿਧਾਨ ਦੀ ਸਹੁੰ ਖਾ ਕੇ ਆਪਣੇ ਨੋਮੀਨੇਸ਼ਨ ਕੀਤੀ ਤੇ ਸੰਵਿਧਾਨ ਦੀ ਸਹੁੰ ਉਹਨੇ ਜਿੱਤਣ ਤੋਂ ਬਾਅਦ ਵੀ ਜਾ ਕੇ ਪਾਰਲੀਮੈਂਟ ਚ ਖਾਧੀ। ਫਿਰ ਐਂਟੀ ਨੈਸ਼ਨਲ ਕਿਵੇਂ ਹੋ ਗਿਆ ਜੀ ਉਹ? ਉਹ ਕਹਿੰਦੇ ਉਹ ਤੇ ਝੂਠੇ ਦੋਸ਼ ਲਾ ਕੇ NSA ਲਾਈ ਗਈ ਹੈ ਤੇ NSA ਲਈ ਤੁਸੀਂ ਜਿਹੜੀ ਇਹ ਫਾਰਗ ਕਰੋ। ਹਾਈ ਕੋਰਟ ਨੇ ਸਰਕਾਰ ਨੂੰ ਇੰਨੀ ਗੱਲ ਕਹੀ ਵੀ ਸਾਨੂੰ ਜਿਸ ਤਰੀਕੇ ਨਾਲ ਤੁਸੀਂ ਆਪ ਲੈ ਕੇ ਨਾ ਖਿਚੜੀ ਬਣਾ ਕੇ ਲਾਏ ਹੋ, ਇਦਾਂ ਨਹੀਂ ਚਾਹੀਦਾ ਸਾਨੂੰ। ਸਾਨੂੰ ਪੈਰਾ ਵਾਈਜ਼ ਦੱਸੋ ਵੀ ਉਹਨੇ ਕਿੱਥੇ ਗਲਤੀ ਕੀਤੀ ਸੀ, ਕਿਹੜੀ ਕੀਤੀ ਸੀ, ਇਸ ਕਰਕੇ ਤੁਸੀਂ NSA ਲਾਈ। ਕੀ ਉੱਥੇ NSA ਬਣਦੀ ਕਿ ਨਹੀਂ ਬਣਦੀ ਲੱਗਣੀ? ਜਿਹੜੇ ਇਹਨਾਂ ਦੇ ਵਕੀਲ ਉਹ ਧਾਰਾ 21 ਤੇ 22 ਦਾ ਹਵਾਲਾ ਦਿੰਦੇ, ਉਹ ਕਹਿੰਦੇ ਉਹਦੇ ਅਨੁਸਾਰ ਇਹਨਾਂ ਤੇ NSA ਲੱਗ ਹੀ ਨਹੀਂ ਸਕਦੀ। ਇਹ ਤੀਸਰੀ ਜਿਹੜੀ NSA ਲਾਈ ਹੈ ਨਾ, ਉਹਨੂੰ ਚੈਲੰਜ ਕੀਤਾ ਉਹਨਾਂ ਨੇ ਇਹਦੇ ਵਿੱਚ ਵੀ ਤੀਸਰੀ ਦੋ ਵਾਰੀ ਤੁਸੀਂ 2 ਸਾਲ ਲੰਘਾ ਲਏ, ਕੋਈ ਗੱਲ ਨਹੀਂ, ਤੀਸਰੀ ਵੀ NSA ਗਲਤ ਲਾਈ, ਇਹਨੂੰ ਤੋੜੋ। ਤੇ ਜਿੱਥੋਂ ਤੱਕ ਮੈਂ ਸੋਚਦਾ ਵੀ ਐਤਕੀ NSA ਲੱਗਣੀ ਨਹੀਂ ਉਹਦੇ ਤੇ, ਵੈਸੇ ਵੀ ਨਹੀਂ ਲੱਗਣੀ ਉੱਤੇ ਚੌਥੇ ਸਾਲ ਦੇ ਵਿੱਚ। ਹਾਈ ਕੋਰਟ ਜੇ ਇੱਥੇ ਲੈਂਦੀ ਆ, ਆਦੇਸ਼ ਦਿੰਦੀ ਆ ਵੀ ਭਾਈ ਤੁਸੀਂ ਹਟਾਓ ਇਹ ਤੋਂ NSA, ਜੇ NSA ਹਟਾਉਂਦੇ ਆ ਤੇ ਫਿਰ ਉਹਦੀ ਸ਼ਿਫਟਿੰਗ ਵੀ ਅੰਮ੍ਰਿਤਸਰ ਜੇਲ੍ਹ ਚ ਹੋ ਜਾਏਗੀ ਤੇ ਫਿਰ ਉਹਦੀ ਬਾਕੀ ਕੇਸ ਨੂੰ ਜ਼ਮਾਨਤ ਹੋ ਜਾਏਗੀ। NSA ਕੋਈ ਮੁਕੱਦਮਾ ਦਰਜ ਹੁੰਦਾ ਨਹੀਂ ਗਾ ਕੋਈ। ਦੋ ਲਾਈਨਾਂ ਲਿਖ ਕੇ NSA ਲਾਦਾ ਡੀਸੀ। ਡੀਸੀ ਦੇ ਕਹਿਣ ਦੇ ਉੱਤੇ ਜਿਹੜਾ ਕਮਿਸ਼ਨਰ ਆ ਉਹ ਬੰਦਾ ਫੜ ਕੇ ਜਿਹੜਾ ਉਹ ਬਾਹਰ ਜੇਲ੍ਹ ਭੇਜ ਦਿੰਦੇ ਆ। ਜਿੱਥੇ ਵੀ NSA ਲੱਗੇ ਉਹਨੂੰ ਆਪਣੀ ਸਟੇਟ ਦੀ ਜੇਲ੍ਹ 'ਚ ਨਹੀਂ ਰੱਖਦੇ, ਬਾਹਰਲੀ ਜੇਲ੍ਹ 'ਚ ਭੇਜਦੇ ਆ। ਲੇਕਿਨ ਇਹਨੂੰ ਤੁਸੀਂ 2500 ਕਿਲੋਮੀਟਰ ਦੂਰ ਭੇਜਤਾ। ਤੁਸੀਂ ਕਸ਼ਮੀਰ ਭੇਜ ਦਿਓ, ਤੁਸੀਂ ਹਰਿਆਣਾ ਭੇਜ ਦਿਓ, ਤੁਸੀਂ ਰਾਜਸਥਾਨ ਭੇਜ ਦਿਓ, ਤੁਸੀਂ ਦਿੱਲੀ ਭੇਜ ਦਿਓ, 2500 ਕਿਲੋਮੀਟਰ ਦੂਰ ਭੇਜਤਾ। ਇਹ ਵੀ ਤਾਂ ਇੱਕ ਜ਼ਿਆਦਤੀ ਸੀ ਨਾ ਉਹਨਾਂ ਨਾਲ। ਇਸ ਕਰਕੇ ਉਹਨਾਂ ਸਰਕਾਰ ਨੂੰ ਕਿਹਾ ਹਾਈ ਕੋਰਟ ਨੇ, ਉਹ ਵੀ ਚੀਫ ਜਸਟਿਸ ਲਾਗੂ ਨੇ, ਉਹਨਾਂ ਨੇ ਇੰਨੀ ਗੱਲ ਕਹੀ ਵੀ ਸਾਨੂੰ ਇਹਦੇ ਪੈਰੇ ਬਣਾ ਕੇ ਦੱਸੋ ਵੀ ਕਦੋਂ ਤੁਸੀਂ ਸ਼ੁਰੂ ਕੀਤੀ, ਕਿਉਂ ਸ਼ੁਰੂ ਕੀਤੀ, ਉਹਦੇ ਕਾਰਨ ਕੀ ਸੀ, ਪੈਰੇ ਬਣਾ ਕੇ ਦਿਓ। ਉਹਦੇ ਵਿੱਚ ਇੱਕ ਹਫ਼ਤਾ ਸਰਕਾਰ ਨੇ ਟਾਈਮ ਲੈ ਲਿਆ ਤੇ ਹੁਣ 20 ਜਨਵਰੀ ਨੂੰ ਇਹਦੇ ਇਸ ਮਾਮਲੇ ਤੇ ਫਿਰ ਸੁਣਵਾਈ ਹੋਊਗੀ।